ਦੁਪਹਿਰ ਦਾ ਟਾਈਮ।
ਆ ਚੁੱਕੋ ਮਿਸਤਰੀਆ ਮਸਾਲਾ, ਅੰਨਾ ਵਾ ਤੂੰ ਸਾਲ ਕਰੀ ਜਾਂਦਾ।
ਇੱਟਾਂ ਹੀ ਬੇੜਾ ਗਰਕਿਆ ਤੇ ਉਹ ਲੈ ਮਿਸਤਰੀ ਦਾ ਕੰਮ ਹੀ ਸਾ। ਯਾਰ ਮੇਰਾ ਮੂੰਹ ਵੇਖਣ ਦੇ ਇੱਟ ਫੜਾ।
ਤੇ ਤੁਸੀਂ ਸੱਤ ਸੌ ਕਾਹਦਾ ਮੰਗਦੇ ਹੈਂ?
ਤੇ ਯਾਰ ਅਸੀਂ ਇਹ ਕੰਮ ਥੋੜਾ ਕਰਨਾ, ਇੱਟਾਂ ਲਾਉਣ ਆਏ ਆ।
ਫੜ ਚਾਹ ਨਾਲ ਮੂੰਹ ਪਾੜ ਕੇ ਸੱਤ ਸੌ ਮੰਗ ਲੈਂਦੇ, ਸੱਤ ਸੌ ਦੇ ਦਿਓ ਹੈਂ।
ਆਹੋ ਇੱਟਾਂ ਲਾਉਣ ਆਏ ਆਂ। ਪਾਗਲ ਕੀਤਾ ਤੁਸੀਂ। ਨਾਲੇ ਚਾਹ ਦਾ ਮੇਰਾ ਕਹਦੇ ਉਹਨਾਂ ਨੂੰ ਮਾੜਾ ਜਿਹਾ।
ਚਾਹ ਦਾ ਕਹਿ ਦੇ ਚਾਹ ਮਾਮਾ ਦਾ ਬਾਹਰ ਤੋਂ ਦੋ ਨਹੀਂ ਲਾ ਚਾਹ ਮੰਗਣਾ, ਮੂੰਹ ਤੂੰ ਰਸੋਈਆ ਚੁੱਕਿਆ ਹੁੰਦਾ।
ਯਾਰ ਅੱਜ ਅੱਜ ਕੰਧ ਹੋ ਜੂਗੀ ਇਹ ਕੰਪਲੀਟ, ਜੋ ਮੈਂ ਇੰਨੀ ਜ਼ਬਾਨ ਕੀਤੀ। ਮਿਸਤਰੀਆਂ ਦੀ ਜ਼ਬਾਨ ਹੁੰਦੀ ਤਾਂ ਮੈਂ ਮਿਸਤਰੀਆਂ ਦੀ ਕਦਰ ਹੀ ਨਹੀਂ ਕਰਨੀ ਆਉਂਦੀ।
ਕਾਂਡੀ
ਫਿਰ ਇਹਨਾਂ ਤੇ ਮਿਸਤਰੀਆਂ ਤੇ ਬੋਲੀ ਲੱਗਣੀ, ਬੋਲੀ ਲੱਗਣੀ, ਫੇਰ ਚੁੱਕਣੀ ਪੈਣੀ।
ਕਾਂਡੀ ਤੈਨੂੰ ਫੜਦੇ ਨਹੀਂ ਆਉਂਦੀ
ਕਾਂਡੀ ਕਾਂਡੀ ਇਦਾਂ ਹੀ ਫੜਦੇ ਹੁੰਦੇ ਸੀ।
ਨਾ, ਫੜਦੇ ਹੁੰਦੇ ਆ। ਚੱਲ ਆ ਲਾ ਸ਼ਾਮਾਂ ਨੂੰ ਸੱਤ ਸੌ ਤੂੰ ਲੈਣਾ ਕਿ ਮੈਂ ਲੈਣਾ? ਮੈਨੂੰ ਤਾਂ ਪੰਜ ਸੌ ਦੇਣਾ ਨਾ।
ਲੈ ਮੈਂ ਸੱਤ ਸੌ ਲੈਣਾ, ਪੰਜ ਸੌ ਰੁਪਇਆ ਮਾੜੀ ਮੋਟੀ ਗੱਲ ਹੈ, ਫਰੀ ਦਾ ਥੋੜਾ ਦੇਣਾ ਪੰਜ ਸੌ।
ਆ ਕੇ ਦਸ ਵਜੇ ਮਸਾਲਾ ਬਣਾਉਣ ਨੂੰ ਕਹਿ ਦਿੰਦੇ, ਮਜ਼ੇ ਨਾਲ ਇੱਟ ਲਾਉਣੀ ਹੁੰਦੀ ਤੁਸੀਂ।
ਜਾ ਮੇਰਾ ਚਾਹ ਦਾ ਕਹਿ ਯਾਰ, ਜਾ ਜਾ।
ਚਾਹ ਦੋ ਵਾਰੀ ਤੇ ਪੀ ਲਈ ਸਵੇਰ ਦੀ ਚਾਹ,
ਹਾਂ ਦੋ ਵਾਰੀ ਕਿੱਥੇ ਪੀ ਲਈ, ਮਾਸਾ ਕੁ ਤੇ ਚਾਹ ਪਾ ਕੇ ਦਿੰਦੇ ਹੋ।
ਰਸੋਈ ਨੂੰ ਤਾਂ ਮੂੰਹ ਚੁੱਕਿਆ ਤੇ ਇੱਟ ਤੂੰ ਕੀ ਲਾਉਣੀ ਆ?
ਇਹਨੂੰ ਜੱਗ ਨਾ ਭਰ ਕੇ ਦੇ ਦਿਆ ਕਰੀਏ।
ਨਹੀਂ ਨਹੀਂ ਮਾਤਾ ਹੋ ਜੂਗੀ ਕੰਧ ਅੱਜ, ਤੁਸੀਂ ਚਾਹ ਬਣਾਓ।
ਹੈਂ, ਕੱਲ ਦਾ ਤੂੰ ਫਸਿਆ ਵਾ, ਦੋ ਵਾਰ ਦੇਣਾ ਤੇ ਚਾਹ ਪੀਣ ਡੈ ਪੈਂਦਾ।
ਚਾਹ 'ਚ ਨਾਲੇ ਮਿੱਠਾ ਘੱਟ ਹੀ ਮਾਸਾ ਵੱਧ ਰੱਖਿਓ ਅੱਜ। ਨਹੀਂ ਚਾਹ 'ਚ ਮਿੱਠਾ ਵੱਧ ਰੱਖਿਓ ਅੱਜ ਮਾਸਾ ਕੁ ਘੱਟ।
ਕਿਉਂ ਅੱਜ ਭੁੱਕੀ ਖਾ ਕੇ ਆਇਆ?
ਨਹੀਂ ਨਹੀਂ ਮਾਤਾ ਭੁੱਕੀ ਨਹੀਂ ਖਾ ਕੇ ਆਇਆ, ਚਾਹ 'ਚ ਮਿੱਠਾ ਮਾਸਾ ਵੱਧ ਰੱਖਿਓ, ਠੀਕ ਹੈ ਨਾ?
ਹਾਂ, ਤੈਨੂੰ ਕੰਧ ਨੀ ਕਰਨੀ ਆਉਂਦੀ, ਸਾਲ ਦਾ ਨੀ ਪਤਾ ਤੈਨੂੰ, ਕਾਂਡੀ ਦਾ ਨੀ ਪਤਾ ਤੈਨੂੰ, ਤੇ ਐਨਕਾਂ ਲਾ ਕੇ ਤੇ ਮੂੰਹ ਚੁੱਕ ਲੈਣਾ ਤਾਂ ਨੂੰ, ਤੇ ਕੰਮ ਤੂੰ ਕੀ ਕਰ ਹੈ?
ਮਾਤਾ ਇਹ ਐਨਕਾਂ ਪਤਾ ਡਬਈਓਂ ਆਈਆਂ, ਇਹ ਜਦੋਂ ਲਾ ਲਈਦੀਆਂ ਨਾ ਬਿਲਕੁਲ ਬੰਦੇ ਦੀ ਕੰਧ ਸਿੱਧੀ ਹੁੰਦੀ, ਅੱਖਾਂ ਮੀਟ ਕੇ ਕੰਧ ਭਾਵੇਂ ਕਰੀ ਜਾਓ।
ਅੱਖਾਂ ਮੀਟ ਮੀਟ ਤੂੰ ਗੱਲਾਂ ਕਰਦਾ। ਹੈਂ,
ਤੇ ਇੱਕ ਦਿਨ ਸੂਰਜ ਵਾਇਆ, ਸੂਰਜ ਅੱਖਾਂ 'ਚ ਨਹੀਂ ਵੱਜਦਾ, ਅੱਖਾਂ ਕਮਜ਼ੋਰ ਨਹੀਂ ਹੁੰਦੀਆਂ। ਐਨਕਾਂ ਨਹੀਂ ਵੈਲਿਊ ਥੋੜਾ।
ਅੱਛਾ, ਹੁਣ ਸੂਤਰ ਲਾਉਣ ਦਾ ਪਤਾ?
ਮਾਤਾ ਕੰਧ ਹੋ ਗਈ ਟੌਪ ਕਲਾਸ ਤੇ ਹੁਣ ਆਪਾਂ ਨੂੰ ਚਾਹੀਦੀ ਬ੍ਰੇਕ, ਠੀਕ
ਅੱਛਾ, ਹਾਂ,
ਮਿਸਤਰੀ ਸਾਹਿਬ ਕੇ ਖਾਣਾ ਤੇ ਦੱਸ ਦੋ।
ਹੈ? ਇੱਟਾਂ ਬਹੁਤ ਟੁੱਟੀਆਂ ਨਿਕਲਣੀਆਂ, ਅੱਧੀਆਂ ਤੇ ਮੈਂ ਤੋੜਤੀਆਂ ਵੈਸੇ, ਅੱਧੀਆਂ ਵੈਸੇ ਨਿਕਲ ਆਈਆਂ।
ਨਹੀਂ ਤਾਂ ਫੇਰ ਤੈਨੂੰ ਦਿਹਾੜੀ ਕਾਹਦੀ ਦੇਣੀ?
ਤੇ ਹੁਣ ਆਪਾਂ ਨੂੰ ਦੋ ਛੁੱਟੀ ਘਰੇ ਜਾਣਾ। ਤੇ।